ਬਾਕੀ ਜਿਹੜੀ ਆਹ ਖੜੀ ਆ ਨੌ ਪੰਜਾਬ ਦੀ ਨੌਜਵਾਨੀ, ਤੇ ਇਹ ਸਾਰੇ ਦਰਦ ਰੱਖਦੇ ਆ ਪੰਜਾਬ ਦੇ ਲਈ। ਜਿਹੜੀ ਆਪਣੀ ਪੰਜਾਬ ਦੀ ਨੌ- ਨੌਜਵਾਨੀ ਨੂੰ ਮੰਡੀਰ ਦੱਸਿਆ ਜਾਂਦਾ ਉਹ, ਪਰ ਇਹ ਔਖੇ ਵੇਲੇ ਇਹੀ ਕੰਮ ਆਉਂਦੀ ਆ। ਸਹੀ ਦੱਸਾਂ, ਜਿਹੜੀਆਂ ਵੱਡੀਆਂ ਸੰਸਥਾਵਾਂ ਨੇ ਸਾਡੀਆਂ, ਹੁਣ ਮੈਂ ਚਲੋ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਗੱਲਾਂ ਬਹੁਤ ਹੋ ਜਾਣਗੀਆਂ, ਬਹੁਤ ਜ਼ਿਆਦੀਆਂ ਹੋ ਜਾਣਗੀਆਂ, ਤੇ ਉਹ ਉਹ ਅੱਗੇ ਨਹੀਂ ਹੁੰਦੀਆਂ, ਹਨਾ? ਤੇ ਇਹੀ ਨੌਜਵਾਨ ਅੱਗੇ ਹੁੰਦੇ ਆ। ਇਹ ਜ਼ਰੂਰ ਗੱਲ ਯਾਦ ਰੱਖਿਆ ਕਰੋ, ਜਦੋਂ ਵੀ ਔਖਾ ਸਮਾਂ ਹੁੰਦਾ, ਭਾਵੇਂ ਕੋਵਿਡ ਦਾ ਹੀ ਜਾਂ ਹੁਣ ਦਾ, ਆਪਣੇ ਜਿਹੜੇ ਨੌਜਵਾਨ ਇਹ ਅੱਗੇ ਹੁੰਦੇ ਆ। ਇਹਨਾਂ ਨੂੰ ਇੰਨੀ ਛੇਤੀ ਟਾਰਗੇਟ ਨਾ ਕਰਿਆ ਕਰੋ। ਇਹਨਾਂ ਨੂੰ ਜੇ ਤੁਹਾਨੂੰ ਲੱਗਦਾ ਕਿ ਕੋਈ ਹੁੱਲੜਬਾਜ਼ ਜਾਂ ਜਾਂ ਕੋਈ ਹੈ, ਉਹਨੂੰ ਪਿਆਰ ਨਾਲ ਜਿਹੜਾ ਕਰਦਾ ਉਹਨੂੰ ਸਮਝਾ ਦਿਆ ਕਰੋ, ਸਾਰਿਆਂ ਤੇ ਬਲੇਮ ਨਾ ਲਾਇਆ ਕਰੋ। ਇਹ ਮੇਰੀ ਬੇਨਤੀ ਆ ਬਈ। ਇਸ ਟਾਈਮ ਤੇ ਚਲੋ ਬਹੁਤ ਆ ਰਿਹਾ ਵਾ, ਬੜੇ ਪ੍ਰਮਾਤਮਾ ਦੀ ਕਿਰਪਾ, ਇਹ ਪੰਜਾਬ ਆ, ਇਹ ਮਤਲਬ ਸਹੀ ਤੇ ਨਿਕਲੀ ਇਸ ਚੀਜ਼ਾਂ ਤੋਂ ਆ ਮਜ਼ਲੂਮ ਦੀ ਰਾਖੀ ਕਰਨ ਦੇ ਲਈ। ਸਾਡਾ ਤਾਂ ਜਿਹੜਾ ਖਾਲਸਾ ਪੰਥ ਸਾਜਿਆ ਇਸ ਇਸ ਗੱਲ ਹੀ ਗੁਰੂ ਗੋਬਿੰਦ ਸਿੰਘ ਜੀ ਨੇ। ਸੋ ਇਹਨਾਂ ਦੀ ਹੁਣ ਵੀ ਸਾਰ ਲਓ, ਪਰ ਇਹ ਨਹੀਂ ਕਿ ਸਿਰਫ ਹੁਣ ਸਾਰ ਲੈ ਕੇ ਛੱਡ ਜਾਓ, ਥੋੜੇ ਟਾਈਮ ਬਾਅਦ ਵੀ ਇਹਨਾਂ ਦੀ ਸਾਰ ਲੈਂਦੇ ਰਹੋ। ਇੰਨੀਆਂ ਕੀ ਬੇਨਤੀਆਂ ਜੀ। ਬਾਕੀ ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਨਾਲ ਖੜੋ, ਪੰਜਾਬੀਆਂ ਦੇ ਨਾਲ ਖੜੋ।